ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਗੱਬਨ ਤਿਆਰ ਹੈ, ਇੱਕ ਤੋਕੜ ਗੱਬਨ ਤੇ ਇੱਕ ਸੱਜਰ ਸੂਈ ਵੱਛੀ ਵਾਲੀ ਤੁਹਾਨੂੰ ਦਿਖਾਵਾਂਗੇ। ਤੇ ਬਾਕੀ ਤਿੰਨੇ ਆਪਣੀਆਂ ਚਵਾਈ ਕਰਕੇ, ਪਾਸ ਕਰਕੇ, ਤਸੱਲੀ ਕਰਕੇ ਫੇਰ ਹੀ ਆਪਣਾ ਪਸ਼ੂ ਖਰੀਦੋ ਜੀ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੇ ਵੀਡੀਓ ਕਾਲ ਤੇ ਚਵਾਈ ਕਰਾ ਲਓ, ਪਾਸ ਕਰਾ ਲਓ। ਤੇ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਤੇ ਨਾਮ ਦੱਸ ਦੇ ਕਰੀ ਫਿਰ,
ਨਾਮ ਵੀਰ ਜੀ ਆਪਾਂ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦਿਓ।
7508511814 ਵੀਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਹੈਗੀਆਂ ਆਪਣੇ ਕੋਲ ਤਿੰਨ ਹਨਾ,
ਤਿੰਨ ਵੈੜਾਂ ਭਾਜੀ, ਇੱਕ ਤੋਕੜ ਗੱਭਣ, ਇੱਕ ਗੱਭਣ, ਇੱਕ ਸੂਈ ਜੇ ਵੱਛੀ ਵਾਲੀ।
ਸਾਰੀਆਂ ਵੱਖਰੀ ਵੱਖਰੀ ਵੈਰਾਈਟੀ ਹਨਾ।
ਵੱਖਰੀ ਵੱਖਰੀ ਵੈਰਾਈਟੀ ਭਾਈ, ਚੰਗੀਆਂ ਵੈੜਾਂ।
ਚਲੋ ਫਿਰ ਸ਼ੁਰੂਆਤ ਇੱਦਾਂ ਕਰ ਲਈਏ।
ਹਾਂਜੀ, ਇਹ ਭਾਜੀ ਸੂਈ ਆ ਵੈੜ, ਇਸ 12 ਕਿਲੋ ਦੁੱਧ ਜੋ।
ਠੀਕ ਹੈ ਜੀ।
ਹਾਂਜੀ, ਵੱਛੀ ਇਹਦੇ ਮਗਰ ਮਹੀਨਾ ਕੁ ਹੋਇਆ ਇਹਨੂੰ ਸੂਈ ਨੂੰ।
ਥਣ ਇਹਦੇ ਦੇਖ ਸਕਦੇ ਜੇ, ਮਹੀਨਾ ਹੋ ਗਿਆ ਕਹਿੰਦੇ ਸੂਈ ਨੂੰ। ਤੇ ਆਹ ਬੱਚੀ ਆਪਣੇ ਹਿਸਾਬ ਨਾਲ ਵੇਖ ਲਓ ਵੀ ਕਿੰਨੇ ਕੁ ਚਿਰ ਦੀ ਆ, ਆਪਣੇ ਕੋਈ ਸਮਝ ਲਾ ਲੇ ਕਿੰਨੇ ਚਿਰ ਦੀ ਆ, ਤੁਹਾਡੇ ਸਾਹਮਣੇ ਹੀ ਆ।
ਆ ਵੱਛੀ ਵੇਖ ਲਓ ਭਾਈ, ਜੱਤ ਵਾਲੀ ਵੱਛੀ ਆ। ਹਾਂਜੀ, ਫੇਸ ਕੁਆਲਿਟੀ ਵਿਖਾ ਦਿਓ ਭਾਜੀ ਵੈੜ। ਬਾਕੀ ਭਾਜੀ ਪੰਜਾਬ ਵਾਲੀ ਜਰਸੀ, ਕੱਦ ਕਾਠ ਵੱਡੇ ਵਾਲੀ।
ਦੁੱਧ ਹੁਣ ਕਹਿੰਦੇ ਵੀ 12 ਲੀਟਰ ਦੇ ਲਾਗੇ ਬੰਨੇ ਹੈਗਾ ਵਾ। ਸੂਈ ਸਵਾਈ ਆ, ਚਵਾਈ ਇਹਦੀ ਹੋ ਜਾਣੀ ਆ। ਅੱਜ ਲੈ ਆਓ ਜੀ।
ਬਾਕੀ ਭਾਜੀ ਹੈਗੀ ਆ ਠੰਡੀ ਸੀਲ, ਜਿੱਥੇ ਮਰਜ਼ੀ ਇਹ ਥੱਲੇ ਬਹਿ ਜਾਓ।
ਠੀਕ ਹੈ ਜੀ।
ਹਾਂਜੀ, ਬਾਕੀ ਭਾਈ ਥਣ ਥੁਣ ਵਿਖਾ ਦਿਓ, ਬਹੁਤ ਚੰਗਾ ਲੱਗਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮੁੱਲ ਫਿਰ ਇਹਦਾ
ਮੁੱਲ ਭਾਜੀ ਇਹਦਾ ਛੋਟਾ ਜਿਹਾ ਹੀ ਆ, ਇਹ 35,000 ਦੀ ਦੇ ਦਾਂਗੇ ਭਾਜੀ।
ਕਿੰਨਾ ਕੁ? ਹਾਂਜੀ,
35,000 ਦੀ ਭਾਜੀ ਦੇ ਦਾਂਗੇ।
ਅੱਛਾ, 35 ਦੇ ਦੇਣੀ ਆ।
ਹਾਂਜੀ, 1000 ਛੋਟ ਕਰ ਦਾਂਗੇ ਭਾਈ, 34,000 ਦੀ।
ਤੇ ਹੁਣ ਆ ਜਿਹੜੀ ਜੇ
ਇਹ ਤੋਕੜ ਗੱਭਣ ਭਾਜੀ, ਫਾਰਮ ਵਾਲੀ ਵੱਛੀ ਓ, ਚੈੱਕ ਪਾਸ ਭਾਜੀ।
ਚੈੱਕ ਪਾਸ। ਅੱਛਾ ਜੀ।
ਇਹ ਭਾਜੀ ਪਹਿਲਾ ਸੂਆ ਸੂਈ ਆ, ਦੁੱਧ 18-19 ਕਿਲੋ ਭਾਜੀ ਭਰਦੀ ਰਹੀ ਆ, ਫਾਰਮ ਚੋਂ ਲਈ ਓ।
ਅੱਛਾ,
ਗਾਂ ਭਾਜੀ ਅਰਮਾਡਾ ਦੇ ਸੀਮੇ ਚੋਂ ਗੱਭਣ ਜੋ, 2.5 ਮਹੀਨੇ ਚੈੱਕ ਪਾਸ ਜੋ।
ਠੀਕ ਹੈ ਜੀ।
ਹਾਂਜੀ, ਹੁਣ ਭਾਈ ਦੁੱਧ ਦੇ ਥੱਲੇ 8 ਕਿਲੋ ਜੋ ਆ ਤਿਆਰ ਕੰਡੇ ਵਾਲਾ।
ਚੈੱਕ ਪਾਸ ਆ ਤਰ
ਚੈੱਕ ਪਾਸ ਭਾਈ, ਆਪਣੀ ਤਸੱਲੀ ਕਰਕੇ ਖੜੇ ਕੋਈ।
ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ,
ਬਾਕੀ ਗਾਡੀ ਵੀ ਟੀਕਾ ਚੰਗਾ ਭਰਿਆ ਵਾ ਇਹਨੂੰ।
ਆਹੀ ਭਾਜੀ ਚੰਗੀ ਬਰੀਡ ਦੀ ਵੈੜ ਜੋ।
ਆਹ ਦੇਖ ਸਕਦੇ, ਕਾਫੀ ਖੂਬਸੂਰਤ ਆ ਵੈੜ ਜਿਹੜੀ।
ਹੈਗੀ ਭਾਜੀ ਦੰਦਾਂ 'ਚ ਵੱਛੀ, ਕੱਦ ਕਾਠ ਭਾਜੀ ਵਿਖਾ ਦਿਓ, ਪੂਰੀ ਵੱਡੀ ਵੱਛੀ ਆ।
ਬਾਕੀ ਰੰਗ ਰੂਪ ਦੀ, ਕੱਦ ਕਾਠ ਦੀ ਚੰਗੀ ਆ। ਅੱਜ ਲੈ ਆਓ ਜੀ।
ਬਾਕੀ ਭਾਜੀ ਫਾਰਮ ਵਾਲੀ, ਜਿੱਥੇ ਮਰਜ਼ੀ ਇਹ ਥੱਲੇ ਬਹਿ ਜਾਓ ਆਖੋ।
ਠੀਕ ਹੈ ਜੀ, ਕੋਈ ਗੱਲ ਹੀ ਨਹੀਂ। ਆ ਦੇਖ ਸਕਦੇ ਜੀ, ਅੱਜ ਲੈ ਆਓ।
ਬਾਕੀ ਭਾਜੀ ਗਾਂ ਫੇਰ ਰਕਮ ਦੀ ਤਿਆਰ ਹੋਣੀ ਵੱਛੀ।
ਬਾਕੀ ਥਣ ਵੀ ਕਾਫੀ ਚੰਗਾ ਲੱਗਾ ਜਿਹੜਾ ਇਹਦੇ ਕੋਲ,
ਥਣ ਭਾਜੀ ਬਹੁਤ ਸਪੈਸ਼ਲ ਲੱਗਾ ਵੈੜ ਨੂੰ, ਵਿਖਾ ਦਿਓ।
ਗੁਲਾਬੀ ਰੰਗ ਦਾ ਥਣ ਆ।
ਹਾਂਜੀ, ਐ ਭਾਜੀ ਵੱਛੀ ਹੈਗੀ ਠੰਡੀ ਸੀਲ ਜੋ।
ਆਹ ਦੇਖ ਸਕਦੇ ਜੀ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਭਾਜੀ ਤਿਆਰ ਹੋਈ ਤੇ ਵੱਛੀ 85,000 ਦੀ ਜੋ, ਹੁਣ ਭਾਜੀ 55,000 ਦੀ ਦੇ ਦਾਂਗੇ।
ਹਾਂਜੀ, 55,000 ਦੀ ਕਰ ਦੋਗੇ ਮੌਕੇ ਤੇ ਹੋਰ ਮਾਨਤਾਨ?
ਹਾਂਜੀ, 2000 ਭਾਈ ਛੋਟ ਕਰ ਦਾਂਗੇ।
53,000 ਦੀ।
ਹਾਂਜੀ ਬਾਈ, ਕੋਈ ਨਹੀਂ ਵੀਰ ਜੀ, ਭਾਈ ਫੋਨ ਲਾਵੇ ਕਰ ਦਾਂਗੇ ਮਾਨ ਤਾਨ।
ਅੱਛਾ ਜੀ, ਠੀਕ ਹੈ ਜੀ।
ਬਾਕੀ ਵੱਛੀ ਵੇਖ ਕੇ ਫੋਨ ਲਾਵੇ ਭਾਜੀ। ਹਾਂਜੀ, ਇਹ ਗੱਬਣ ਵੈੜ ਭਾਜੀ ਹਫਤਾ ਖੜਦੀ ਜੋ।
ਤੇ ਆਹ ਜਿਹੜੀ ਜੇ? ਅੱਛਾ ਜੀ,
ਇਹ ਦੂਜਾ ਸੂਆ ਸੂਣੀ, ਪਿਛਲੇ ਸੂਏ ਦੁੱਧ ਨੇ 12 ਕਿਲੋ ਦਿੱਤਾ ਜੋ।
ਠੀਕ ਹੈ ਜੀ।
ਯਾਰ ਕਾ ਭਾਜੀ ਬਾਹਰ ਦਊਗੀ 12-13 ਕਿਲੋ ਚਵਾਈ ਜਾਊਗੀ।
ਬਾਕੀ ਜਰਸੀ ਕ੍ਰੋਸ 'ਚ ਆ, ਕੱਦ ਵੀ ਇਹਦਾ ਉਸ ਹਿਸਾਬ ਨਾਲ ਆ। 12 ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਕੱਢੀ ਜਾਊਗੀ,
ਬਾਕੀ ਭਾਜੀ ਹੈਗੀ ਇਹ ਵੀ ਆਹ ਕੋਈ ਤਾਂ ਠੰਡੀ ਸੀਲ ਦੇ ਵੱਛੀ, ਜਿੱਥੇ ਮਰਜ਼ੀ ਵੇਖ ਲੈ।
ਉਹ ਤੁਸੀਂ ਆਪਣੀ ਸਮਝ ਕਰਨੀ ਹੈ।
ਥਣ ਤੁਹਾਨੂੰ ਖਾ ਦਿਓ ਭਾਜੀ।
ਆਹ ਦੇਖ ਸਕਦੇ ਥਣ।
ਹਾਂਜੀ,
ਲੈ ਜੀ,
ਫੇਸ ਕੁਆਲਿਟੀ ਵਿਖਾ ਦਿਓ ਭਾਜੀ। ਇਹ ਤਾਂ ਭਾਜੀ ਬਣੂ ਚੰਗੀ, ਇੱਕ ਹਫਤਾ ਛੱਡਦੀ ਜਾ ਖਬਰ।
ਠੀਕ ਹੈ ਜੀ,
ਹਾਂਜੀ, ਥਣ ਲਿਆ ਭਾਜੀ।
ਚੰਗੀ ਤਿਆਰ ਹੋ ਜਾਣੀ ਥੱਲੇ ਇਹਦੇ।
ਹਾਂਜੀ, ਚੰਗੀ ਭਾਜੀ ਬਣੂਗੀ ਥੱਲੋਂ ਦੇ।
ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਭਾਜੀ ਇਹ ਵੀ 35,000 ਦੀ ਦੇ ਦਾਂਗੇ, 2000 ਭਾਈ ਛੋੜ 33,000 ਦੀ।
ਅੱਛਾ, ਇਹ ਵੀ 35, 33,000 ਦੀ।
ਹਾਂਜੀ, ਬਾਕੀ ਭਾਜੀ ਗੱਬਣਾ ਸੂਣ ਵਾਲੀਆਂ ਸੂਈਆਂ ਚੱਕ ਬਾਅਦ ਤਸੱਲੀ ਕਰਕੇ ਖੜੋ ਭਾਜੀ।
ਠੀਕ ਹੈ ਜੀ। ਤਸੱਲੀ ਕਰਕੇ ਨਾ ਆਪਣੀਆਂ ਪਾਸ ਕਰਕੇ।
ਆਪਣੀਆਂ ਵੇਖ ਚ ਆ ਕੇ ਭਾਜੀ ਇੱਥੇ ਆਣ ਕੇ ਆਓ, ਵੇਖੋ, ਤਸੱਲੀ ਕਰਕੇ ਖੜੋ।
ਠੀਕ ਹੈ ਜੀ।
ਹਾਂਜੀ।
ਜੋ ਵੀ ਹੈ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।